ਫਿਰੋਜ਼ਪੁਰ ਦੇ ਪਿੰਡ ਚਾਵਲਾ ਵਿੱਚ ਦੋ ਗੁਆਂਢੀਆਂ ਵੱਲੋਂ ਇੱਕ ਵਿਆਹੁਤਾ ਔਰਤ ਦੇ ਨਾਲ ਬਲਾਤਕਾਰ ਕੀਤਾ ਗਿਆ। ਗੁਆਂਢੀਆਂ ਨੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਫਰਾਰ ਹੋ ਗਏ। ਪੀੜਤਾ ਵੱਲੋਂ ਇਸ ਬਾਬਤ ਪੁਲਿਸ ਕੋਲ ਮਾਮਲਾ ਦਰਜ ਕਰਵਾਇਆ ਗਿਆ, ਪਰ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਪਰਿਵਾਰਕ ਮੈਂਬਰਾਂ ਨੇ ਸਵਾਲ ਚੁੱਕੇ ਹਨ ਅਤੇ ਕਿਹਾ ਹੈ ਕਿ ਉਹ ਹੁਣ ਆਪਣੇ ਹੀ ਘਰ ਵਿੱਚ ਡਰ ਅਤੇ ਸਹਿਮ ਦੇ ਮਾਹੌਲ ਵਿੱਚ ਜੀ ਰਹੀ ਹੈ। ਪੀੜਤ ਮਹਿਲਾ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ, ਪਿੰਡ ਚਾਵਲਾ ਬਸਤੀ।
ਹਾਂਜੀ, ਚਾਵਲਾ ਬਸਤੀ।
ਹਾਂਜੀ।
ਗੁਰੂ ਸਾਹਿਬ।
ਹਾਂਜੀ, ਗੁਰੂ ਸਾਹਿਬ।
ਕੀ ਗੱਲਬਾਤ ਹੋਈ?
ਜੀ, ਗੱਲਬਾਤ ਪੈਸਿਆਂ ਦੀ ਹੋਈ। ਮੇਰੇ ਬੰਦੇ ਕੋਲ ਪੈਸੇ ਲੈਣੇ, ਘਰ ਵਾਲੇ ਕੋਲ।
ਹੂੰ।
ਤੇ ਕਹਿੰਦਾ ਆਇਆ ਤੇ ਕਹਿੰਦਾ ਪੈਸੇ ਦਿਓ। ਮੈਂ ਕਿਹਾ ਪੈਸੇ ਤਾਂ ਨਹੀਂ ਹੈਗੇ, ਜਦੋਂ ਮੇਰਾ ਘਰ ਵਾਲਾ ਆਵੇਗਾ ਤੇ ਉਹ ਹੀ ਦੇਵੇਗਾ, ਉਹਨੂੰ ਪਤਾ ਹੈ ਲੈਣ ਦੇਣ ਦਾ, ਸਾਨੂੰ ਨਹੀਂ ਪਤਾ ਇਹਦੇ, ਸਾਨੂੰ ਨਹੀਂ ਪਤਾ ਕਿੰਨੇ ਦਿੱਤੇ ਨੇ, ਕਿੰਨੇ ਨਹੀਂ ਦਿੱਤੇ।
ਘਰ ਵਾਲਾ ਕਿੱਥੇ ਗਿਆ?
ਜੀ, ਮੇਰਾ ਘਰ ਵਾਲਾ ਦੋ ਮਹੀਨਾ ਡੇਢ ਹੋ ਗਿਆ ਸੀ ਪਹਿਲਾਂ ਗਾਇਬ ਸੀ। ਅਸੀਂ ਉਹਦੇ ਪਰੇਸ਼ਾਨ, ਦਰਖਾਸਤਾਂ ਵੀ ਲਾਈਆਂ ਤੇ ਸਾਨੂੰ ਬੜੀ ਕੋਸ਼ਿਸ਼ ਕੀਤੀ ਲੱਭਣ ਦੀ, ਸਾਨੂੰ ਨਹੀਂ ਲੱਭਿਆ। ਉਹਦੀ ਅਸੀਂ ਵੀ ਆ ਪਾਈਆਂ, ਖਬਰ ਵੀ ਲਵਾਈ, ਕੋਈ ਸਾਡਾ ਹੁਣ ਪਤਾ ਸੁਰ ਨਹੀਂ ਲੱਗਦਾ ਪਿਆ। ਅਸੀਂ ਤਾਂ ਪਹਿਲਾਂ ਪਰੇਸ਼ਾਨ ਸੀ, ਸਾਡੇ ਨਾਲ ਆ ਕੇ ਤੇ ਫੇਰ ਪਰੇਸ਼ਾਨ। ਇਹ ਨਹੀਂ ਪਤਾ ਮੇਰੇ ਘਰ ਵਾਲਾ ਪਹਿਲਾਂ ਆਵਣ ਜਾਵਣ ਦਾ ਹੈਗਾ ਸੀ ਤੇ ਬਸ ਪ- ਹਾਂ, ਪਿੰਡ ਦਾ ਬੰਦਾ ਹੈ ਤੇ ਇਹਦੀ ਨੀਅਤ ਮਾੜੀ, ਅੰਦਰ ਆਉਣ ਵਿੱਚ ਇਹਦੀ ਨੀਅਤ ਮਾੜੀ ਹੋ ਗਈ ਤੇ ਮੈਂ ਹਾਂਜੀ, ਮੇਰੇ ਘਰੇ ਆਇਆ ਤੇ ਮੈਂ ਬਿਸਤਰੇ ਇਕੱਠੇ ਕਰਦੀ ਪਈ ਸੀ ਤੇ ਮੇਰੀ ਬਾਂਹ ਤੋਂ ਫੜ ਕੇ ਤੇ ਬੈੱਡ ਤੇ ਸੱਟ ਲੈਨੇ।
ਹੂੰ। ਪਿੰਡ ਦਾ ਹੀ ਬੰਦਾ? ਹੂੰ। ਘਰੇ ਆਇਆ? ਕੀ ਕਰ ਰਿਹਾ? ਹੂੰ।
ਬੈੱਡ ਸੱਟਣ ਨਾਲ ਮੇਰੀ ਨੇ ਇੱਜ਼ਤ ਨੂੰ ਹੱਥ ਪਾਇਆ ਤੇ ਮੇਰੀ ਕੋਸ਼ਿਸ਼ ਕੀਤੀ ਇਹਨੇ, ਦੂਜਾ ਆਪਣੇ ਰੈਪ ਵੀ ਕੀਤਾ ਨੇ ਮੇਰੇ ਨਾਲ।
ਰੇਪ ਕੀਤਾ?
ਹਾਂਜੀ।
ਹੂੰ।
ਤੇ ਫਿਰ ਇਹਨੇ ਵਿੱਚ ਮੈਂ ਉਹਨੂੰ ਧੱਕਾ ਮਾਰਿਆ ਤੇ ਡਿੱਗ ਪਿਆ ਤੇ ਬਾਹਰ ਮੈਂ ਭੱਜੀ ਤੇ ਮੇਰੇ ਮਗਰੇ ਭੱਜਿਆ। ਇਹਨੇ ਨਾਲ ਉਹਦਾ ਭਰਾ ਵੱਡਾ ਆ ਗਿਆ ਤੇ ਉਹਨਾਂ ਮੈਨੂੰ ਗਲਮੇ ਤੋਂ ਫੜ ਕੇ ਥੱਲੇ ਸੱਟ ਲਿਆ ਤੇ ਮੇਰੇ ਕੱਪੜੇ ਵੀ ਪਾੜ ਤੇ ਮੇਰੇ ਛੇੜਛਾੜ ਵੀ ਇਹਨਾਂ ਕੀਤੀ।
ਹੂੰ। ਹੂੰ। ਹੂੰ।
ਹਾਂ, ਤੇ ਮੇਰੇ ਨਾਲ ਬੜਾ ਇਹਨਾਂ ਰੂਹਾ ਤੇ ਮੈਨੂੰ ਕੂਹਣੀਆਂ ਨਾਲ ਕੁੱਟਿਆ ਨੇ, ਗੁੱਝੀਆਂ ਸੱਟਾਂ ਮੈਨੂੰ ਲਾਈਆਂ ਇਹਨਾਂ।
ਹੋਰ? ਹੂੰ। ਕੱਪੜੇ ਵੀ ਪਾੜੇ?
ਹਾਂਜੀ, ਮੇਰੇ ਕੱਪੜੇ ਵੀ ਇਹਨਾਂ ਸਾਰੇ ਪਾੜ ਤੇ।
ਦੋ ਭਰਾਵਾਂ ਵੱਲੋਂ ਕੀਤੇ?
ਦੋ ਭਰਾਵਾਂ ਨੇ ਪਾੜੇ ਨੇ, ਦੋਵੇਂ ਭਰਾ ਮੈਨੂੰ ਸ਼ਸ਼ੋਲੀ ਪਰ ਪਹਿਲਾਂ ਮੈਨੂੰ ਰੈਪ ਕੀਤਾ ਉਹਦੇ ਛੋ- ਛੋਟੇ ਭਰਾ ਨੇ।
ਹੂੰ। ਹੂੰ।
ਹਾਂ, ਮੈਨੂੰ ਕੁੱਟ ਮਾਰ ਕੀਤੀ ਤੇ ਬਾਹਰ ਭੱਜ ਗਿਆ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਇਹਨਾਂ ਤੇ ਕੀਤੀ ਗਈ?
ਜੀ, ਕਾਰਵਾਈ ਕੀਤੀ, ਦਰਖਾਸਤ ਵੀ ਲਾਈ, ਇਹਨਾਂ ਕੋਈ ਸਾਡੀ ਸੁਣਾਈ ਨਹੀਂ ਕੀਤੀ। ਫਿਰ ਮੈਂ ਇਹਨਾਂ ਦਾ ਪਰਚਾ ਕਟਾਇਆ, ਕੋਈ ਉਹਨਾਂ ਨੂੰ ਕੋਈ ਫੜਨ ਨਹੀਂ ਆਇਆ, ਕੁਛ ਨਹੀਂ ਕੀਤਾ ਨਾ।
ਹੂੰ।
ਹੁਣ ਦੋਸ਼ੀ ਧਮਕੀਆਂ ਦਿੰਦੇ ਨੇ?
ਹਾਂਜੀ, ਮੈਨੂੰ ਧਮਕੀਆਂ ਦੇਣਾ, ਸਾਡਾ ਕੀ ਕਰ ਲਿਆ ਪੁਲਿਸ ਨੇ, ਕੁਛ ਨਹੀਂ ਕਰ ਸਕਦੇ।
ਹੂੰ। ਕੀ ਪੁਲਿਸ ਉਹਨਾਂ ਨੂੰ ਸ਼ਹਿ ਦੇ ਰਹੀ ਕਿਸ ਤਰ੍ਹਾਂ?
ਇਹ ਨਹੀਂ ਪਤਾ ਕੀ ਕੁਛ ਦਿਨ ਕੁਛ ਦਿੰਦੇ ਪਏ ਤਾਂ ਹੀ ਨਹੀਂ ਪੁਲਿਸ ਚੱਕਦੀ ਪਈ ਉਹਨਾਂ ਨੂੰ।
ਕੋਈ ਗ੍ਰਿਫਤਾਰੀ ਨਹੀਂ ਪਈ ਕਿਸੇ ਦੀ?
ਹਾਂਜੀ।
ਕਿਸੇ ਦੀ ਗ੍ਰਿਫਤਾਰੀ ਨਹੀਂ ਪਈ?
ਨਾ ਨਾ।
ਕਿੰਨੀ ਕੁ ਵਾਰੀ ਤੇ ਚੱਕਰ ਲਗਾਏ ਥਾਣੇ?
ਅਸੀਂ ਤਾਂ ਪੰਜ ਛੇ ਵਾਰੀ ਹੋ ਆਏ, ਫਿਰੋਜ਼ਪੁਰ ਵੀ ਗਏ ਅਸੀਂ ਥਾਣੇ 'ਚ ਵੀ ਪੰਜ ਛੇ ਵਾਰੀ। ਅੱਗੋਂ ਸਾਨੂੰ ਕਹਿੰਦੇ ਕੋਈ ਨਹੀਂ, ਆਪਾਂ ਨਿਬੇੜ ਲਾਵਾਂਗੇ, ਤੁਹਾਡਾ ਬਹਿ ਕੇ ਤੁਸੀਂ ਇਹ ਕੰਮ ਨਾ ਕਰੋ, ਤੁਹਾਡਾ ਬਹਿ ਕੇ ਨਿਬੇੜ।
ਹੂੰ। ਕੋਈ
ਇੰਨੇ ਦਿਨ ਅਸੀਂ ਉਡੀਕਦੇ ਰਹੇ, ਸਾਡੀ ਕੋਈ ਸੁਣਾਈ ਨਹੀਂ, ਕਿਸੇ ਸਾਡਾ ਰਾਜੀਨਾਮਾ ਨਹੀਂ ਕਰਾਇਆ।
ਇਹ ਵੱਡਾ ਨੁਕਸਾਨ ਵੀ ਕਰ ਸਕਦੇ ਨੇ?
ਹਾਂਜੀ, ਮੈਨੂੰ ਖਤਰਾ ਇਹਨਾਂ ਤੇ।
ਵੱਡਾ ਨੁਕਸਾਨ ਵੀ ਕਰ ਸਕਦੇ।
ਹਾਂਜੀ, ਕਰ ਸਕਦੇ ਨੇ ਮੇਰੇ ਨਾਲ।
ਠੀਕ।
ਛੋਟੇ ਛੋਟੇ ਮੇਰੇ ਬੱਚੇ ਨੇ, ਬੰਦਾ ਮੇਰੇ ਦੋ ਮਹੀਨੇ ਹੋਣ ਵਾਲੇ ਨੇ, ਘਰੇ ਨਹੀਂ ਹੈਗਾ।
ਇਕੱਲੇ ਰਹਿੰਦੇ ਘਰ ਤੋਂ ਡਰ ਕੇ ਰਹਿੰਦੇ ਕਿਸ ਤਰ੍ਹਾਂ?
ਹਾਂਜੀ, ਕੱਲ ਹਾਂਜੀ, ਡਰ ਕੇ ਰਵੀ ਗਾ ਸੀ। ਮੈਂ ਕਿੰਨੇ ਦਿਨ ਤਾਂ ਅਸੀਂ ਪਾਸੇ ਰਹੇ ਆ, ਮੈਨੂੰ ਖਤਰਾ ਸੀ ਮੇਰੇ ਨਾਲ ਕੋਈ ਨਾ ਕੋਈ ਉਹੋ ਜਿਹੀ ਫਿਰ ਹਰਕਤ ਕਰ ਦੇਣ। ਇਸ ਡਰ ਨਾਲ ਫਿਰ ਮੇਰੇ ਰਿਸ਼ਤੇਦਾਰ ਆਖਣ ਨਹੀਂ ਤੂੰ ਕਦੇ ਘਰੇ ਚੱਲ।
ਹੁਣ ਇਨਸਾਫ ਮੰਗ ਰਹੇ ਉਹਨਾਂ ਦਾ ਇਨਸਾਫ ਦੇਣਾ।
ਹਾਂਜੀ, ਬਸ ਮੈਨੂੰ ਆਪਦਾ ਸਾਥ ਮਿਲ ਜਾਏ, ਬਸ ਮੈਨੂੰ ਸਜ਼ਾ ਹੋ ਜਾਵੇ ਇਹਨਾਂ ਨੂੰ। ਹਾਂਜੀ।
ਹਾਂਜੀ, ਕਿੱਥੇ ਆਏ ਸੀ ਤੁਸੀਂ ਮਿਲਣ ਵਾਸਤੇ?
ਹਾਂਜੀ, ਮੈਂ ਤੇ ਪੇਕੇ ਪਿੰਡ ਆਈ ਹੋਈ, ਪਿੰਡ ਚਾਵਲਿਆਂ।
ਹਾਂ ਹਾਂ, ਕੀ ਗੱਲਬਾਤ ਹੋਈ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਸਵੇਰੇ ਸਵੇਰ ਦਾ ਟਾਈਮ ਸੀ ਅੱਠ ਵਜੇ ਦਾ, ਮੈਂ ਬਾਹਰ ਗਈ ਹੋਈ ਸੀ ਘੁੰਮਣ ਤੇ ਮੈਂ ਅੱਗੇ ਮੇਰੀ ਆਦਤ ਹੈ, ਮੈਂ ਜਾਂਦੀ ਹੁੰਦੀ ਹਾਂ।
ਹੂੰ ਹੂੰ
ਤੇ ਜਦੋਂ ਮੈਂ ਘਰ ਆਈ ਤੇ ਇਹਨਾਂ ਨਿਕਲਦਿਆਂ ਨੂੰ ਦੇਖਿਆ, ਦੋ ਜਣੇ ਘਰੋਂ ਸਾਡੇ ਚੱਲੇ ਸੀ ਤੇ ਮੈਨੂੰ ਨਹੀਂ ਪਤਾ ਕੋਈ ਕੰਮ ਆਏ ਸੀ ਕਿ ਕੋਈ ਗੱਲ ਹੋਈ, ਮੈਨੂੰ ਨਹੀਂ ਪਤਾ ਸੀ।
ਹੂੰ ਹੂੰ
ਜਦੋਂ ਮੈਂ ਘਰ ਆਈ ਤੇ ਮੈਂ ਉਹਦੇ ਹੱਥ ਪੈਰ ਧੋਤੇ ਤੇ ਮੈਂ ਆਖਾਂ ਮੇਰੀ ਭਰਜਾਈ ਅੰਦਰ ਰੋਂਦੀ ਪਈ ਸੀ। ਮੈਂ ਕੀ ਪਤਾ ਮੇਰੇ ਭਰਾ ਨੂੰ ਯਾਦ ਕਰਕੇ ਰੋਂਦੀ ਪਈ ਹੋਵੇ, ਦਿਲ 'ਚ ਮਾੜਾ ਦਿਲ ਕੀਤੀ ਖੜੇ।
ਹੂੰ ਹੂੰ।
ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤੇ ਮੇਰੀ ਭਰਜਾਈ ਨੂੰ ਮੈਂ ਵੇਖਿਆ, ਮੇਰੀ ਭਰਜਾਈ ਐਂ।
ਜ਼ਬਰ ਇਹਦੇ ਨਾਲ ਜ਼ਬਰਦਸਤੀ ਉਹਨੇ?
ਹਾਂਜੀ। ਹਾਂਜੀ, ਜ਼ਬਰਦਸਤੀ ਹੋਈ। ਇਹਨੇ ਮੈਨੂੰ ਗੱਲ ਕੀਤੀ ਇਸ ਤਰ੍ਹਾਂ। ਹਾਂਜੀ, ਕੁੱਟਮਾਰ ਕੀਤੀ। ਇਹਨੇ ਮੈਨੂੰ ਦੱਸਿਆ, ਆਂਦੀ ਮੇਰੇ ਨਾਲ ਆਹ ਗੱਲਬਾਤ ਹੋਈ।
ਹੂੰ ਹੂੰ।
ਹਾਂਜੀ, ਜ਼ਬਰਦਸਤੀ ਹੋਈ ਮੇਰੇ ਨਾਲ।
ਫਿਰ ਦਾਖਲ ਕਰਾਇਆ?
ਹਾਂਜੀ, ਫਿਰ ਮੈਂ ਦਾਖਲ ਆਈ ਸੀ, ਮੈਂ ਇਹਨੂੰ ਦਾਖਲ ਕਰਾਇਆ ਪੰਜਾਂ ਛੇਆਂ ਦਿਨਾਂ ਬਾਅਦ ਇਹਦੇ ਭਰਾ ਦੀ ਰਾਇ ਲਈ।
ਹੂੰ। ਹਾਂ, ਹੁਣ ਕੀ ਗੱਲਬਾਤ ਹੋਈ?
ਹਾਂਜੀ।
ਹੁਣ ਕੀ ਗੱਲਬਾਤ, ਪੁਲਿਸ ਨੇ ਪਰਚਾ ਦਰਜ ਕਰਤਾ ਉਹਨਾਂ ਤੇ?
ਹਾਂਜੀ, ਦਰਜ ਕਰਤਾ ਇੱਕ ਪਰਚਾ ਤਾਂ।
ਤੇ ਹੁਣ ਕੀ ਫੜੇ ਨਹੀਂ ਗਏ ਅਜੇ ਤੱਕ?
ਨਹੀਂ ਜੀ, ਫੜੇ ਨਹੀਂ ਗਏ।
ਹੁਣ ਕੀ ਮੰਗ ਹੈ ਤੁਹਾਡੀ, ਕੀ ਮੰਗ?
ਸਾਡੀ ਮੰਗ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਧਮਕੀਆਂ ਦੇ ਰਹੇ ਨੇ?
ਹਾਂਜੀ, ਧਮਕੀਆਂ ਦੇ ਰਿਹਾ। ਮੇਰੀ ਭਰਜਾਈ ਇਕੱਲੀ ਘਰ ਨਹੀਂ ਰਹਿੰਦੀ। ਹੁਣ ਮੈਨੂੰ ਕਦੇ ਦੂਜੇ ਤੀਜੇ ਦਿਨ ਮੈਂ ਘਰ ਜਾਂਦੀ ਹਾਂ ਤਾਂ ਮੈਨੂੰ ਕਹਿੰਦੀ ਮੇਰੇ ਕੋਲ ਆ।
ਹੂੰ
ਮੈਨੂੰ ਦੂਜਾ ਇੱਕ ਦਿਨ ਘਰੇ ਰਹਿੰਦੀ ਹਾਂ, ਦੂਜੇ ਦਿਨ ਫਿਰ ਇੱਥੇ ਆ ਕੇ ਮੈਨੂੰ ਰਾਤ ਰਹਿਣਾ ਪੈਂਦਾ ਸਹੀ ਦਿਹਾੜੀ।
ਹੂੰ।
ਇਹਦਾ ਪਤਾ ਕਰਨਾ ਨਹੀਂ ਹੁੰਦੀ ਤੇ ਬੁੜੀਆਂ ਘਰ ਨਹੀਂ ਸੇਵ ਤੇ ਬਾਹਰ ਕਿੱਥੋਂ ਸੇਵ ਰਹਿਣਗੀਆਂ?
ਉਹ ਹੂੰ। ਘਰੇ ਆ ਕੇ ਕੁੱਟਮਾਰ ਤੇ ਕਰਦੇ, ਇੰਨੀ ਗੁੰਡਾਗਰਦੀ ਕੀਤੀ?
ਹਾਂਜੀ, ਘਰੇ ਕੁੱਟਮਾਰ ਕਰਨ। ਹਾਂਜੀ, ਗੁੰਡਾਗਰਦੀ ਹੁਣ ਘਰੇ ਚੱਲ ਪਈ, ਬਾਹਰ ਤਾਂ ਕਰਨੀ ਕਰਨੀ ਹੈ ਗੁੰਡਾਗਰਦੀ, ਬਾਹਰ ਤਾਂ ਆਮ ਹੀ ਚੱਲ ਰਹੀ, ਸ਼ਰੇਆਮ ਹੀ ਹੋ ਰਹੀ। ਉਹ ਨੀ ਕਾਰਵਾਈ ਪੁਲਿਸ ਕਰ ਰਹੀ ਤੇ ਘਰੇ ਤੱਕ ਪਹੁੰਚਣ ਦੀ ਗੁੰਡ ਉਹ ਵੀ ਨੀ ਕਰ ਰਹੀ।
ਉਹ ਵੀ ਨਹੀਂ ਕਰ ਹੁਣ ਮੰਗੇ ਵੀ ਫੜੇ,
ਹਾਂਜੀ, ਮੇਰੀ ਭਰਜਾਈ ਦੀ ਤੇ ਸਾਡੀ ਨਨਾਣ ਭਰਜਾਈ ਦੀ ਮੰਗ ਹੈ।
ਮੰਗੇ ਵੀ ਫੜੇ ਜਾਣੇ ਚਾਹੀਦੇ।
ਹਾਂਜੀ, ਫੜੇ ਜਾਣੇ ਚਾਹੀਦੇ ਨੇ।
ਸਰ, ਇੱਕ ਜਿਹੜਾ ਮਾਮਲਾ ਦਰਜ ਹੋਇਆ ਸੀਗਾ, ਔਰਤ ਨੇ ਕਰਵਾਇਆ ਸੀਗਾ ਰੇਪ ਕੇਸ ਦਾ, ਸਰ ਕੀ ਮਾਮਲਾ ਸੀਗਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੇ ਵਿੱਚ ਐਫ ਆਈ ਆਰ ਦਰਜ ਹੋ ਗਈ ਹੈ ਤੇ ਤਫਤੀਸ਼ ਜਾਰੀ ਹੈ।
ਜਦੋਂ ਵੀ ਜੋ ਸੱਚਾਈ ਸਾਹਮਣੇ ਆਊਗੀ, ਉਹਦੇ ਹਿਸਾਬ ਨਾਲ ਚਲਾਨ ਬਣਾ ਕੇ ਅਦਾਲਤ 'ਚ ਪੇਸ਼ ਕਰਤਾ ਜਾਵੇਗਾ ਜਲਦੀ।
ਕਿੰਨੇ ਦੋਸ਼ੀਆਂ ਤੇ ਕੀਤਾ ਗਿਆ ਸੀ ਸਰ? ਦੋ?
ਦੋ ਤੇ।
ਅੱਛਾ, ਦੋਸ਼ੀਆਂ ਦੇ ਅਜੇ ਤੱਕ ਭਾਲ ਨਹੀਂ ਕੀਤੀ ਸਰ?
ਨਹੀਂ, ਉਹ ਫਰਾਰ ਨੇ, ਪਾਰਟੀਆਂ ਰੇਡ ਰੂਡ ਕਰਦੀਆਂ।
ਹੂੰ ਹੂੰ।
ਹੈ ਕਾਬੂ ਜਲਦੀ।
ਜਲਦੀ ਕਾਬੂ ਕਰੋ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ, ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।